ਹਾਂਜੀ ਦੋਸਤੋ, ਆਦਾਬ, ਸਤਿ ਸ੍ਰੀ ਅਕਾਲ, ਰਾਮ ਰਾਮ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਆਜੋ, ਅੱਜ ਵਲੌਗ ਨਹੀਂ ਕਹਿ ਸਕਦੇ, ਅੱਜ ਨਿੱਕੀ ਜਿਹੀ ਵੀਡੀਓ ਬਣਾਉਣੇ ਆ ਤੇ ਉਹਦੇ ਤੁਹਾਡੇ ਨਾਲ ਕੋਈ ਜਾਣਕਾਰੀ ਸਾਂਝੀ ਕਰਾਂਗੇ, ਕਰਦੇ ਹਾਂ ਗੱਲ, ਆਜੋ। ਗਰਮੀ ਬਹੁਤ ਆ ਦੋਸਤੋ। ਇੱਕ ਮੈਂ ਸਾਰੇ ਦੋਸਤਾਂ ਮਿੱਤਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਵੀ ਬਾਈਆਂ ਦੇ ਗਾਈਆਂ ਰੱਖੀਆਂ ਹਨਾ, ਜਾਂ ਪਸ਼ੂ ਰੱਖੇ ਆ, ਪਰ ਅੱਜ ਤੋਂ 2 ਦਿਨ ਪਹਿਲਾਂ ਵੀਡੀਓ ਪਾਈ ਸੀ, ਮੈਂ ਉਹਦੇ 'ਚ ਗੱਲ ਕੀਤੀ ਸੀ ਵੀ ਬਾਈ ਪਸ਼ੂ ਫਲ ਸਿੱਟੀ ਜਾਂਦੇ ਹਨਾ, ਤੇ ਕੱਲ ਬਈ ਆਪਣੀ ਵੀ ਗਾਂ ਇੱਕ ਫਲ ਸਿੱਟ ਗਈ ਤੇ ਅੱਜ ਸੁਬਾਹ ਤਾਏ ਕੇ ਸਾਹਮਣੇ ਉਹ ਵੀ ਸਿੱਟ ਗਈ ਆ। ਉਹ ਤਾਂ ਦਿਨਾਂ ਤੇ ਸੀ। ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਜਾਂ ਤਾਂ ਬਾਈ ਡਾਕਟਰ ਤੋਂ ਟ੍ਰੀਟਮੈਂਟ ਕਰਾ ਲਓ ਹਨਾ, ਪਸ਼ੂਆਂ ਦਾ ਇੰਜੈਕਸ਼ਨ ਲਾ ਲਓ, ਤੇ ਨਹੀਂ ਫਿਰ ਬਾਈ ਅੱਧੀ ਕੌਲੀ ਸ਼ੱਕਰ ਦੀ ਭਿਉਂ ਕੇ, ਠੀਕ ਹੈ, ਤੇ ਸੂਣ ਵਾਲੇ ਪਸ਼ੂਆਂ ਨੂੰ ਦੇ ਦਿਓ ਬਾਈ, ਕਿਉਂਕਿ ਸ਼ੱਕਰ ਦੀ ਤਸੀਰ ਠੰਡੀ ਹੁੰਦੀ ਹੈ। ਇਹ ਜ਼ਰੂਰੀ ਹੈ ਬਾਈ, ਕਿਉਂਕਿ ਗਾਈਆਂ ਦੇ ਵੀ ਵੱਸ ਦੀ ਗੱਲ ਨਹੀਂ, ਗਰਮੀ ਬਹੁਤ ਪਈ ਜਾਂਦੀ ਹੈ, ਹੱਦੋਂ ਵੱਧ ਗਰਮੀ ਪੈ ਗਈ ਹੈ ਐਤਕੀਂ, ਜਲੂਸ ਨਿਕਲ ਗਿਆ, 15 ਸਾਲਾਂ ਦਾ ਰਿਕਾਰਡ ਟੁੱਟ ਗਿਆ ਐਤਕੀਂ। ਤਾਂ ਕਰਕੇ ਦੋਸਤਾਂ ਨੂੰ ਬੇਨਤੀ ਹੈ ਵੀ ਟ੍ਰੀਟਮੈਂਟ ਜ਼ਰੂਰ ਕਰਾਓ ਗਾਈਆਂ ਦਾ ਬਾਈ। ਬਹੁਤ ਬੁਰਾ ਹਾਲ ਹੋਇਆ ਪਿਆ ਦੋਸਤੋ, ਬਹੁਤ ਹੀ ਜ਼ਿਆਦਾ। ਪਸ਼ੂਆਂ ਦਾ ਕੋਈ ਕਸੂਰ ਨਹੀਂ ਬਾਈ, ਕੱਚੇ ਬੰਨ੍ਹ ਲਾ, ਪੱਕੇ ਬੰਨ੍ਹ ਲਾ, ਪਸ਼ੂ ਵਿਚਾਰੇ ਕੀ ਕਰਨ ਯਾਰ। ਮੈਂ ਦੋਸਤੋ ਇਹ ਗੱਲ ਨਹੀਂ ਆਂਹਦਾ ਗਾ ਵੀ ਮੈਂ ਗਿਆਨਵਾਨ ਬਹੁਤ ਹਾਂ ਹਨਾ ਜਾਂ ਕਿਵੇਂ ਆ, ਪਰ ਜਿਹੜੀ ਚੀਜ਼ ਦਾ ਮੈਨੂੰ ਪਤਾ ਹਨਾ, ਮੈਂ ਉਹ ਤੁਹਾਨੂੰ ਦੱਸਤੀ ਹੈ, ਕਿਉਂਕਿ ਇਦੂੰ ਆਪਣੇ ਤੋਂ ਵੀ ਵੱਧ ਦਿਮਾਗ ਵਾਲੇ ਬੰਦੇ ਪਏ ਜਿਹੜੇ ਵੱਧ ਟ੍ਰੀਟਮੈਂਟ ਕਰਦੇ ਆ। ਕਿਸੇ ਤੋਂ ਵੀ ਜਾਣਕਾਰੀ ਲੈ ਲਓ, ਪਰ ਪਸ਼ੂ ਨੂੰ ਬਚਾਓ, ਆਪਾਂ ਤਾਂ ਨਹੀਂ ਹੈ, ਠੀਕ ਹੈ ਨਾ। ਆਪਾਂ ਤਾਂ ਨਹੀਂ ਵੀ ਜ਼ਿਮੀਂਦਾਰ ਭਰਾ ਦਾ ਕਿਸੇ ਦਾ ਪਸ਼ੂ ਦਾ ਨੁਕਸਾਨ ਨਾ ਹੋਵੇ, ਪਰ ਇੱਕ ਜਿਹੜੀ ਸ਼ੱਕਰ ਆ ਬਾਈ, ਸ਼ੱਕਰ ਦੇਸੀ ਚੀਜ਼ ਆ ਤੇ ਠੰਡੀ ਚੀਜ਼ ਆ। ਤਕਰੀਬਨ ਹੀ ਸਿਆਣੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ ਵੀ ਸ਼ੱਕਰ ਕਿਹੋ ਜਿਹੀ ਚੀਜ਼ ਹੈ, ਬਹੁਤ ਲਾਹੇਵੰਦ ਚੀਜ਼ ਹੈ ਇਹ।
ਅੱਛਾ, ਇੱਕ ਦੋਸਤ ਮੈਨੂੰ ਕਮੈਂਟ ਦੇ ਵਿੱਚ ਪੁੱਛਦਾ ਸੀ ਬਾਈ ਮੱਝਾਂ ਵੀ ਤੁਸੀਂ ਇਹਦੇ ਨਾਲ ਚੋਂਦੇ ਹੋ, ਤੇ ਮੈਂ ਦੱਸ ਦਿਆਂ ਬਾਈ ਜਾਣਕਾਰੀ ਵਾਸਤੇ, ਮਸ਼ੀਨ ਤਾਂ ਇਹੀ ਲਗਭਗ ਲੱਗ ਜਾਂਦੀ ਹੈ, ਪਰ ਜਿਹੜੀਆਂ ਥਣਾਂ ਵਾਲੀਆਂ ਨਿੱਪਲਾਂ ਉਹ ਬਦਲਣੀਆਂ ਪੈਂਦੀਆਂ ਮੱਝਾਂ ਦੀਆਂ, ਕਿਉਂਕਿ ਮੱਝਾਂ ਦੇ ਥਣ ਥੋੜ੍ਹੇ ਜਿਹੇ ਮੋਟੇ ਹੁੰਦੇ ਆ, ਲੰਮੇ ਹੁੰਦੇ ਆ, ਉਹਨਾਂ ਦੀਆਂ ਨਿੱਪਲਾਂ ਬਾਈ ਵੱਖਰੀਆਂ ਹੁੰਦੀਆਂ, ਤਾਂ ਕਰਕੇ। ਉਹ ਵੱਖਰੀ ਨਿੱਪਲ ਮਿਲਦੀ ਆ। ਵੈਸੇ ਆਪਾਂ ਤਾਂ ਬਾਈ ਲਾ ਕੇ ਵੇਖੀ ਨਹੀਂ, ਪਰ ਸੁਣਿਆ ਵੀ ਮਹੀਆਂ ਲਵਾਉਂਦੀਆਂ ਬਹੁਤ ਘੱਟ ਆ, ਮਸ਼ੀਨ ਛੇਤੀ ਲਵਾਉਂਦੀਆਂ ਨਹੀਂ ਮੱਝਾਂ। ਇਹ ਚੱਕਰ ਆ, ਨਾ ਹੀ ਮੈਨੂੰ ਲੱਗਦਾ ਕਿਸੇ ਨੇ ਲਾਈ ਹੋਣੀ ਅੱਜ ਤੱਕ। ਬਾਕੀ ਲਾਈ ਵੀ ਹੋਣੀ ਆ ਬਾਈ, ਵੱਡੇ ਫਾਰਮ ਵਾਲੇ ਤਾਂ ਲਾ ਹੀ ਲੈਂਦੇ ਆ, ਠੀਕ ਹੈ ਨਾ। ਇਹੋ ਜਿਹੀ ਗਰਮੀ ਵੇਖ ਕੇ ਤਾਂ ਦੋਸਤੋ ਐਂ ਆਉਂਦਾ ਮਨ 'ਚ ਵੀ ਇਹਦੇ ਨਾਲ ਤਾਂ ਮੱਝਾਂ ਰੱਖੀਆਂ ਹੋਣ। ਹੈਂ? ਆਪਣੇ ਤੋਂ ਤਾਂ ਨਹੀਂ ਬਾਈ ਲੋਕਾਂ ਨੂੰ ਵੱਜਦਾ ਝੂਠ ਵੀ ਸਾਡੀ ਗਾਂ ਐ ਤੇ ਸਾਡੀ ਗਾਂ ਉਹ, ਹਨਾ। ਦੁੱਧ ਅੰਨੀਓ ਉਹਨੇ ਗਾਂ ਚੋਂਦਿਆਂ ਚੋਂਦਿਆਂ ਤੇ ਆਪਾਂ ਡਰਮ ਬੰਨ੍ਹ ਲੈਂਦੇ ਆ ਆਪਣੇ ਮੋਟਰਸਾਈਕਲ ਨਾਲ, ਜਿਨ੍ਹਾਂ 'ਚ ਦੁੱਧ ਇਕੱਠਾ ਕਰਕੇ ਲਿਆਉਣਾ। ਰੱਖੇ ਪਏ ਆਪਣੇ ਧੋ ਕੇ ਤੇ ਚਿਣ ਕੇ। ਠੀਕ ਹੈ ਜੀ, ਲਓ ਲੈ ਕੇ ਪ੍ਰਮਾਤਮਾ ਦਾ ਨਾਂ ਤੇ ਖਿੱਚ ਲਈਏ ਤਿਆਰੀ ਹੈ।
ਲਓ, ਨਾਲੇ ਤਾਂ ਆਪਾਂ ਨਵਣੇ ਨੂੰ ਲਿਆਵਾਂਗੇ ਤੇ ਨਾਲੇ ਵਾਹਿਗੁਰੂ। ਆ ਜਾ ਪੁੱਤਰਾ। ਲਓ ਦੋਸਤੋ, ਆਪਾਂ ਕੱਢਣੀਆਂ ਹੁੰਦੀਆਂ ਇਸ ਵੇਲੇ ਆਹ ਤਿੰਨ ਧਾਰਾਂ ਮਸ਼ੀਨ ਤੇ, ਤੇ ਮਿਸਿਸ ਨੇ ਕੱਢਣੀਆਂ ਹੁੰਦੀਆਂ ਦੋ ਗਾਈਆਂ ਤੇ ਦੋ ਮੱਝਾਂ, ਚਾਰ ਧਾਰਾਂ ਹੱਥੀਂ ਹੋਣੇ, ਕਿਉਂਕਿ ਮੱਝਾਂ ਤਾਂ ਬਾਈ ਮਸ਼ੀਨ ਤੇ ਮਿਲਦੀਆਂ ਹੀ ਨਹੀਂ। ਤੇ ਇੱਕ ਸਾਡੇ ਗਾਂ, ਉਹ ਮਸ਼ੀਨ ਲਵਾਉਂਦੀ ਨਹੀਂ, ਨੇੜੇ ਨਹੀਂ ਹੁੰਦੀ, ਉਹ ਸਖਤ ਸੁਭਾਅ ਦੀ ਹੈ, ਨਿੱਕੇ ਨਿੱਕੇ ਸਿੰਗ ਆ, ਉਹਦੇ ਡਰ ਵੀ ਲੱਗਦਾ, ਤਾਂ ਫਿਰ ਅਸੀਂ ਉਹਦੇ ਨੇੜੇ ਨਹੀਂ ਹੁੰਦੇ ਗੇ। ਤੇ ਆਹ ਗਾਂ ਬਾਈ ਸੂਣ ਵਾਲੀ, ਇਹਦੇ ਥੱਲੇ ਥੋੜਾ ਹੀ ਆ, ਆਹ ਜਿਹੜੀ ਆ ਨਾਲ ਹੀ ਖੜੀ ਆਪਣੇ ਡੱਬੀ 'ਚ, ਠੀਕ ਆ। ਇਹਦੇ ਥੱਲੇ ਥੋੜਾ ਹੀ ਹੁੰਦਾ ਤਾਂ ਫਿਰ ਵੈਸੇ ਹੀ ਹੱਥੀਂ ਚੋ ਲਈਦੀ ਆ, ਚੱਲ ਕਾਹਦੇ ਹੱਥ ਮਸ਼ੀਨ ਲਾਉਣੀ ਹੈ। ਇੱਕ ਇਹ ਨੀਵੀਂ ਬਾਹਲੀ ਹੈ, ਆਹ ਚੱਕਰ ਆ।
ਇੱਕ ਬਾਈ ਗਰਮੀ ਬਹੁਤ ਹੈ ਤੇ ਚਿਚੜਾਂ ਦਾ ਖਿਆਲ ਜ਼ਰੂਰ ਰੱਖੋ। ਆ ਮੈਨੂੰ ਲੱਗਦਾ ਲੱਗ ਗਏ ਸਾਡੇ, ਕੱਲ੍ਹ ਨੂੰ ਸਪਰੇਅ ਕਰ ਦਿਆਂਗੇ। ਆ ਗਾਂ ਦੇ ਸਾਡੀ ਦੇ ਬਾਹਲੀ ਛੇਤੀ ਲੱਗਦੇ ਯਾਰ। ਐਵੇਂ ਤਾਂ ਨਹੀਂ ਅਗਲਾਂ ਦਾ ਫਲਾਨਾ ਇਹ ਚਿੱਚੜ ਲੱਗ ਗਿਆ। ਮਰਦੇ ਨਹੀਂ ਇਹ, ਲਹਿ ਜਾਂਦੇ ਮੇਰੇ ਸਾਲੇ ਦੇ। ਲਹਿ ਕੇ ਥੱਲੇ ਡਿੱਗ ਪੈਂਦੇ, ਥੱਲੇ ਤੁਰੇ ਫਿਰਦੇ ਰਹਿੰਦੇ ਆ। ਜਦ ਨੂੰ ਗਾਂ ਦਾ ਪਿੰਡਾ ਸਹੀ ਮਾੜਾ ਜਿਹਾ ਜ਼ਹਿਰ ਜਿਹਾ ਘਟਦਾ ਪਿੰਡੇ ਚ, ਉਤਲੀ ਚਮੜੀ ਜਿਹੀ ਚ, ਦਵਾਈ ਦਾ ਅਸਰ ਜਿਹਾ ਖਤਮ ਹੁੰਦਾ ਤੇ ਚਲੋ ਫੇਰ ਲੱਗ ਜਾਂਦੇ ਬਈ। ਆ ਜਾ ਵੀ ਸੱਜਣਾ। ਆਪਾਂ ਚੱਲੇ ਆਂ ਨਮਨ ਨੂੰ ਲੈਣ ਟਿਊਸ਼ਨ ਤੋਂ, ਫਿਰ ਆ ਕੇ ਕਰਦੇ ਆਂ। ਵੀ ਗਰਮੀ ਤੋਂ ਬਚੋ ਬਾਈ ਯਾਰ, ਗਰਮੀ ਬਹੁਤ ਆ, ਹੱਦੋਂ ਵੱਧ ਗਰਮੀ ਪੈ ਗਈ ਐਤਕੀਂ। ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਤੇ ਬਚਾਅ ਰੱਖੋ ਆਪਦਾ ਵੀ ਤੇ ਪਸ਼ੂਆਂ ਦਾ ਵੀ। ਤੇ ਮਿਲਦੇ ਆਂ ਆਪਾਂ ਬਾਈ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਬਾਈ ਗਰਮੀ ਬਾਹਲੀ ਹੈ ਯਾਰ। ਤੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਦੱਸ ਸਕਦਾ ਬਾਈ, ਕਰਦੇ ਬੰਦ। ਓਕੇ ਬਾਈ, ਧੰਨਵਾਦ।